ਇਸ਼ਕ ਕਮਾਉਣਾ ਸੋਨੇ ਵਰਗਾ, ਇਸ਼ਕ ਕਮਾਉਣਾ ਸੋਨੇ ਵਰਗਾ, ਯਾਰ ਬਣਾਉਣੇ ਹੀਰੇ, ਕਿਸੇ ਬਾਜ਼ਾਰ 'ਚ ਮੁੱਲ ਨਹੀਂ ਮਿਲਦੀ ਮੇਰੇ ਯਾਰ ਸਮੈਲ ਦੀ ਇਹ ਤਸਵੀਰ ਏ, ਸਮੈਲ ਦੀ ਇਹ ਤਸਵੀਰ ਏ। ਇਸ਼ਕ ਕਮਾਉਣਾ ਸੋਨੇ ਵਰਗਾ, ਯਾਰ ਬਣਾਉਣੇ ਹੀਰੇ, ਕਿਸੇ ਬਾਜ਼ਾਰ 'ਚ ਮੁੱਲ ਨਹੀਂ ਮਿਲਦੀ ਉਹ ਤੂੰ ਮੇਰੇ ਯਾਰ ਸਮੈਲ ਦੀ ਇਹ ਤਸਵੀਰ ਏ।
ਸਹੀ ਆ ਗੱਲ, ਉਹਦੀ ਘਾਟ ਤਾਂ ਸਾਨੂੰ ਵੀ ਰੜਕੂ ਸਾਰੀ।
ਜੀ ਆਪਣੇ ਉਧਰ ਪਾ।
ਉਧਰ ਉਹਦਾ ਮਾਮਾ ਰਹਿੰਦਾ ਸੀ ਵੀਰੇ, ਇੱਧਰ ਉਹ ਪਾਕਿਸਤਾਨ ਜਦੋਂ ਜਾਂਦਾ ਤਾਂ ਇੱਧਰਲੇ ਇੰਡੀਆ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਉਹ ਲੈ ਕੇ ਜਾਂਦਾ।
ਅੱਛਾ ਜੀ।
ਇੱਕ ਜੌਣਾ ਮੋੜ ਦੀ ਫਿਲਮ ਉਧਰ ਉਹਦੀ ਇੰਨੀ ਪਸੰਦ ਆਈ, ਲੈ ਕੇ ਗਿਆ ਇੱਧਰੋਂ ਉਹ।
ਅੱਛਾ ਜੀ।
ਉਧਰੋਂ ਫਿਰ ਮੇਰੇ ਮਾਮੇ ਨੇ ਗਾਨੀਆਂ, ਇਹ ਗਾਨੀਆਂ ਨੂੰ ਸਾਡੇ ਲੱਗਦਾ ਚਾਲੀ ਸਾਲ ਹੋ ਗਏ ਜੀ।
ਇਹ ਗਾਨੀ ਆਪਣੇ ਕੋਲ, ਤੇ ਇਹ ਕਿੱਥੋਂ ਆਪਣੇ ਉਰੇ ਹੀ ਖਰੀਦੀਆਂ ਜਾਂ ਕਿਤੋਂ ਆਪ ਜਾ ਕੇ ਲਿਆਈ ਤੀ ਜੀ ਸਾਨੂੰ?
ਪਾਕਿਸਤਾਨ ਚੋਂ ਜੀ। ਇਹ ਸਾਡਾ ਲਾਣੇਦਾਰ ਜਾਂਦਾ ਸੀ, ਉਹ ਲੈ ਕੇ ਆਉਂਦਾ ਸੀ। ਉਧਰ ਉਹਦਾ ਮਾਮਾ ਸੀ, ਉਹਨੂੰ ਮਿਲਣ ਜਾਂਦਾ ਸੀ।
ਅੱਛਾ ਜੀ। ਇਹ ਲਹਿਰੀਏ ਵਾਲੀਆਂ ਗਾਨੀਆਂ, ਜੋ ਕਿ ਪੁਰਾਣੇ ਪਟੇ ਜਿਨ੍ਹਾਂ ਨੂੰ ਤੇਲ ਲਾ ਕੇ ਨਰਮ ਹੋ ਜਾਂਦੇ ਨੇ, ਅੱਜ ਦੇ ਸਮੇਂ 'ਚ ਐਸਾ ਚਮੜਾ ਵੀ ਨਹੀਂ ਮਿਲਦਾ।
ਨਹੀਂ ਮਿਲਦਾ ਜੀ।
ਤੇ ਇਹੋ ਜਿਹੀਆਂ ਮੋਤੀਆਂ ਵਾਲੀਆਂ ਪੁਰਾਣੇ ਆਹ ਪਿੱਤਲ। ਸਾਰੇ ਵੀਰਾਂ ਦਾ ਆਪਣੇ Raju Goat Farm Dirba Punjab channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਅੱਜ ਆਪਾਂ ਸਪੈਸ਼ਲ ਬਾਈ ਮੰਗਾ ਜੀ ਦੀ ਫਰਮਾਇਸ਼ ਤੇ ਤੇ ਆਪਣੇ ਸਮੈਲ ਜੀ ਦੇ ਘਰ ਪਹੁੰਚੇ ਆ, ਪਿੰਡ ਬੇਨੜਾ, ਜੋ ਕਿ ਧੂਰੀ ਦੇ ਨਜ਼ਦੀਕ ਤੇ ਸੰਗਰੂਰ ਦੇ ਵਿਚਾਲੇ ਪੈਂਦਾ। ਤੇ ਉਹਨਾਂ ਦੀ ਸਪੈਸ਼ਲ ਫਰਮਾਇਸ਼ ਤੇ ਅੱਜ ਆਪਾਂ ਸਮੈਲ ਜੀ ਦੇ ਘਰੇ ਪਹੁੰਚੇ ਆ। ਬਾਈ ਮੰਗਾ ਜੀ ਜੋ ਕਿ ਕਾਦਰ ਵਿੱਚ ਰਹਿੰਦੇ ਨੇ ਬਾਹਰਲੇ ਦੇਸ਼, ਤੇ ਉਹਨਾਂ ਦਾ ਆਪਣਾ ਪੁਰਾਣਾ ਪਿੰਡ ਹੈ ਜੋ ਕਿ ਇਹ ਅੱਜ ਵੀ ਬੱਕਰੀਆਂ ਰੱਖਦੇ ਨੇ ਉਹ। ਤੇ ਉਹ ਉਹਨਾਂ ਦਾ ਪਿੰਡ ਨੂਰ ਮਹਿਲ ਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਹੈ। ਤੇ ਉਹਨਾਂ ਦੇ ਸਪੈਸ਼ਲ ਕਹਿਣ ਤੇ ਅੱਜ ਆਪਾਂ ਸਮੈਲ ਜੀ ਦੇ ਘਰੇ ਆਏ ਆ ਤੇ ਉਹਨਾਂ ਦੇ ਸਾਰੇ ਘਰ ਪਰਿਵਾਰ ਦੀ ਵੀਡੀਓ ਬਣਾਉਣ ਲਈ ਆਏ ਆ। ਤੇ ਬਾਕੀ ਗੱਲ ਆਪਾਂ ਰਾਜੂ ਦਿੜ੍ਹਬੇ ਵਾਲੇ ਤੇ ਉਹਨਾਂ ਦੇ ਮੁੰਡੇ ਸਮੈਲ ਜੀ ਦੇ ਸਬਰੂ ਜੀ ਨੇ ਜੋ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਸਬਰੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਜੀ?
ਹਾਂ ਜੀ, ਅੱਲਾ ਦਾ ਅੱਲਾ ਦਾ ਸ਼ੁਕਰ ਹੈ ਜੀ, ਸਾਰਾ ਠੀਕ।
ਘਰ ਪਰਿਵਾਰ? ਹੋਰ ਬਾਈ ਰਾਜੂ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ। ਬਾਈ ਸਮੈਲ ਦੇ ਘਰੇ ਪਹੁੰਚੇ ਆ ਜੀ ਅੱਜ, ਤੇ ਬਾਈ ਕੈਮਰੇ ਵਾਲੇ ਵੀ ਟੀਮ ਪਹੁੰਚੀ ਇਹਨਾਂ ਦੀ, ਤੇ ਮੈਨੂੰ ਵੀ ਇੱਥੇ ਸੱਦਿਆ ਗਿਆ।
ਬੇਸ਼ੱਕ।
ਬਾਈ ਮੰਗਾ ਜੀ ਨਕੋਦਰ ਕੰਨੀਓ ਜਿਹੜੇ ਰਹਿੰਦੇ ਨੇ ਆਪਣੇ ਕਾਤਰਪੁਰੇ ਨੂਰਪੁਰ ਮਹਿਲ ਤੋਂ, ਨੂਰਪੁਰੇ ਮਹਿਲ ਵਾਲੇ ਪਿੰਡ ਤੋਂ, ਜੋ ਕਿ ਜ਼ਿਲ੍ਹਾ ਨਕੋਦਰ ਕੰਨੀਓ, ਫਿਲੌਰ ਜ਼ਿਲ੍ਹਾ, ਉਹਨਾਂ ਦੀ ਫਰਮਾਇਸ਼ ਤੇ ਅਸੀਂ ਬਾਈ ਸਮੈਲ ਜੀ ਦੇ ਘਰੇ ਪਹੁੰਚੇ ਹਾਂ ਅੱਜ।
ਕਦਰ ਬਾਹਰਲੇ ਦੇਸ਼।
ਬਹੁਤ ਬਹੁਤ ਧੰਨਵਾਦ ਉਹਨਾਂ ਦੇ ਕਹਿਣ ਲਈ, ਅਸੀਂ ਉਹਨਾਂ ਦੇ ਸੇਵਾਦਾਰਾਂ ਤੇ ਉਹਨਾਂ ਦੇ ਘਰੇ ਪਹੁੰਚੇ ਹਾਂ ਜੀ।
ਠੀਕ।
ਜੋ ਕੁਛ ਵੀ ਸੱਤ ਉਹਨਾਂ ਦੀ ਸੇਵਾ ਹੋਈ ਉਹ ਨਿਭਾਵਾਂਗੇ ਅੱਜ ਉਹਨਾਂ ਦੇ ਘਰੇ।
ਤੇ ਬਾਈ ਇੱਕ ਗੱਲ ਹੋਰ, ਤੇ ਤੁਸੀਂ ਕਿੰਨਾ ਕੁ ਟਾਈਮ ਤੋਂ ਜਾਣਦੇ ਸੀ ਸਮੈਲ ਜੀ ਨੂੰ?
ਅਸੀਂ ਜੀ ਛੋਟੇ ਛੋਟੇ ਹੁੰਦੇ ਤੇ ਅਸੀਂ ਤਾਂ ਉਹਨਾਂ ਦੇ ਚੇਲੇ ਬਾਲਕੇ ਹਾਂ। ਅਸੀਂ ਸ਼ਮ- ਸਮੈਲ ਤੇ ਮੈਂ, ਬਾਈ ਛੋਟੀ ਲੜਤੋਂ ਵਾਲਾ ਰੋਡਾ, ਤੇ ਕਾਲੀ ਪੱਗ ਵਾਲਾ ਆਸਮੇ ਦਾ ਭਾਈ ਅਲੀ ਸ਼ੇਰ। ਅਸੀਂ ਜੀ ਛਪਾਰ ਦੇ ਮੇਲੇ 'ਚ ਇਕੱਠੇ ਹੁੰਦੇ ਹੁੰਦੇ, ਮੈਂ ਇਹਨਾਂ ਲਵੇ ਚਾਹ ਪਾਣੀ ਪੀਂਦਾ, ਰਾਤਾਂ ਨੂੰ ਮੇਲਾ ਲਾਉਂਦੇ, ਮੇਲੇ ਦੇ ਵਿੱਚ ਬਹੁਤ ਗਿੱਧੇ ਭੰਗੜੇ ਬੋਲੀਆਂ ਸੁਣਦੇ, ਰਾਤ ਨੂੰ ਬੱਕਰੀਆਂ ਦੇ ਵਿੱਚ ਬਹਿੰਦੇ, ਸਾਰੀ ਸਾਰੀ ਰਾਤ ਚਾਹਾਂ ਬਾਲੀਆਂ ਦੇ ਪੀਆਂ ਦੇ। ਜਦ ਤੋਂ ਮੈਂ ਇਹਨਾਂ ਨੂੰ ਜਾਣਦਾ ਸੀ ਜੀ, ਅੱਜ ਬਹੁਤ ਮੇਰਾ ਖਿਆਲ ਵੀ ਤੀਹ ਪੈਂਤੀ ਸਾਲ ਹੋ ਗਏ ਜਦ ਗੱਭਰੂ ਸੀ ਸਮੈਲ ਤੇ ਕਾਲੀ ਪੱਗ ਬੰਨ੍ਹ ਕੇ ਰੱਖਦਾ ਸੀ ਅਸਮੇ ਦਾ ਭਾਈ ਅਲੀ ਸ਼ੇਰ। ਤੇ ਲ- ਛੋਟੀ ਲਲਤੋਂ ਵਾਲਾ ਰੋਡਾ ਵੀ ਸਾਡਾ ਬਹੁਤ ਪਿਆਰ ਸਤਿਕਾਰ ਕਰਦਾ ਸੀ। ਅੱਜ ਉਹ ਕਿਤੇ ਸਵਰਗਾਂ 'ਚ ਬੈਠੇ ਸੁਣਦੇ ਹੋਣੇ ਮੇਰੇ ਵੀਰ।
ਦੇ ਸਕਦੇ
ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਸ਼ਾਂਤੀ ਬਖਸ਼ੇ।
ਜੀ ਦੋਨੋਂ
ਸਾਡੀ ਅਸੀਂ ਅੱਜ ਉਹਨਾਂ ਦੀ ਇਹ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹਾਂ ਵੀ ਬਹੁਤ ਵਧੀਆ ਮਹਾਂਪੁਰਸ਼ ਤੇ ਬਹੁਤ ਵਧੀਆ ਚੰਗੇ ਇਨਸਾਨ ਤੇ ਬੱਕਰੀਆਂ ਵਾਲੇ ਬੱਕਰੀਆਂ ਵਾਲਿਆਂ ਦੇ ਯਾਰ ਹੁੰਦੇ ਨੇ, ਤੇ ਹੋਰ ਸਾਡੇ ਕਿਹਦੇ ਨਾਲ ਪਿਆਰ ਹੁੰਦੇ ਨੇ? ਕਿਉਂ ਤੇ ਬੱਕਰੀਆਂ ਵਾਲੇ ਦੇ ਬੱਕਰੀਆਂ ਵਾਲੇ ਨਾਲ ਹੀ ਪਿਆਰ ਹੁੰਦੇ ਨੇ, ਤੇ ਸਾਡੇ ਯਾਰ ਬੇਲੀ ਤੇ ਉਹ ਬੱਕਰੀਆਂ ਵਾਲੇ।
ਪਿਆਰ
ਬਾਈ ਮੰਗਾ ਜੀ ਦੀ ਫਰਮਾਇਸ਼ ਤੇ ਆਏ ਹਾਂ ਅਸੀਂ। ਮੇਰਾ ਬਾਈ ਮੰਗਾ ਜੀ ਤੇ ਕਾਦਰਪੁਰੇ ਬੈਠਾ ਹੈ, ਇੱਥੇ ਆਪਣੇ ਬਾਹਰਲੇ ਦੇਸ਼ 'ਚ, ਤੇ ਉਹਨਾਂ
ਬਾਹਰਲੇ ਦੇ ਬਾਹਰਲੇ ਦੇਸ਼ ਸਾਊਦੀ ਅਰਬ।
ਸੂਦੀ ਦਾ
ਨੇ ਮੈਨੂੰ ਬਹੁਤ ਬਹੁਤ ਜ਼ੋਰ ਪਾ ਕੇ ਫਰਮਾਇਸ਼ ਤੇ ਅੱਜ ਉਹਨਾਂ ਦੇ ਘਰੇ ਭੇਜਿਆ ਵੀ ਬਾਈ ਰਾਜੂ ਜੀ ਸਾਊਦੀ ਅਰਬ ਬੈਠਾ ਮੈਂ, ਬਾਈ ਸਮੈਲ ਦੇ ਘਰ ਜਾ।
ਸੂਦੀ ਦਾ
ਸਮੈਲ ਮੇਰੇ ਘਰ ਆਉਂਦਾ ਹੁੰਦਾ ਸੀ ਤੇ ਨਾਲੇ ਅਲੀ ਸ਼ੇਰ ਨੂੰ ਵੀ ਲਿਆਉਂਦਾ ਹੁੰਦਾ ਸੀ, ਤੇ ਚੇਮੋ ਵਾਲਾ ਮਲਕੀਤ ਬਾਈ ਵੀ ਅੱਜ ਮੰਗਾ ਜੀ ਦੇ ਘਰ ਪਹਿਲਾਂ ਜਾਂਦਾ ਹੁੰਦਾ ਸੀ। ਚੋਮੋ ਵਾਲਾ ਮਲਕੀਤ ਬਾਈ, ਮੈਂ ਉਹਨੂੰ ਥੋੜਾ ਥੋੜਾ ਜਾਣਦਾ, ਮੇਲਿਆਂ ਮੂਲਿਆਂ ਤੇ ਦੇਖਿਆ। ਚੋਮੋ ਵਾਲਾ ਮਲਕੀਤ ਬਾਈ ਮੇਰੀ ਵੀਡੀਓ ਦੇ ਵਿੱਚ ਉਹ ਆਪੇ ਸੁਣ ਲੂਗਾ ਮੇਰੀ ਗੱਲਬਾਤ, ਮੈਂ ਉਹਨੂੰ ਘੱਟ ਜਾਣਦਾ। ਉਹ ਵੀ ਬਾਈ ਮੰਗਾ ਜੀ ਦੇ ਘਰ ਪਹੁੰਚੇ ਨੇ ਤੇ ਅਲੀ ਸ਼ੇਰ ਵੀ ਪਹੁੰਚੇ ਨੇ, ਤੇ ਬਾਈ ਸਮੈਲ ਜੀ ਵੀ ਮੰਗਾ ਜੀ ਦੇ ਘਰ ਪਹੁੰਚੇ ਨੇ ਕਈ ਵਾਰੀ। ਬਹੁਤ ਵਧੀਆ ਇਨਸਾਨ ਤੇ। ਚਲੋ ਜੀ, ਅੱਗੇ ਆਪਾਂ ਵੀਡੀਓ ਨੂੰ ਤੋਰਦੇ ਆਂ। ਲੈ ਵੀ ਰੱਖ
ਤੇ ਬਈ ਆ ਸਾਰਾ ਘਰ ਪਰਿਵਾਰ ਜਿਹੜਾ ਇਹ ਤੁਸੀਂ ਬਣਾਇਆ ਜਾਂ ਤੁਹਾਡੇ ਪਿਤਾ ਜੀ ਨੇ ਪਹਿਲਾਂ ਹੀ ਬਣਾਇਆ ਹੋਇਆ ਸੀ?
ਲੈ ਰੱਖ ਲੈ, ਤੁਰ ਫਿਰ ਕੇ ਦਿਖਾ ਅੰਦਰ ਬਾਹਰ ਸਾਰਾ ਬਈ,
ਪਿਤਾ ਜੀ ਨੇ ਪਹਿਲਾਂ ਹੀ ਬਣਾਇਆ ਜੀ ਇਹ।
ਅੱਛਾ, ਉਹਨਾਂ ਦੀ ਬਣਾਇਆ ਹੋਇਆ ਸਾਰਾ ਕੁਝ।
ਹਾਂ ਜੀ, ਸਾਰਾ ਕੁਛ ਉਹਨਾਂ ਦਾ ਬਣਾਇਆ।
ਸਾਰਾ ਕੁਝ ਦਿਖਾਓ ਜੀ ਸਾਨੂੰ। ਫਿਰ ਆਓ
ਤੇ ਹੁਣ ਆਪਾਂ ਘਰ ਪਰਿਵਾਰ ਦਿਖਾਉਂਦੇ ਆ ਇੱਧਰ।
ਉਹਦੇ ਨਾਲ ਆਓ ਜੀ ਅੰਦਰ ਦੀ, ਇੱਧਰ ਦੀ ਨਿਕਲ ਕੇ
ਇਹ ਆਪਣੇ ਸਮੈਲ ਜੀ ਦਾ ਘਰ ਹੈ।
ਉੱਧਰ ਦੀ ਇੱਕ ਆਓ ਜੀ।
ਇਹ ਅੱਜ ਪਹਿਲਾਂ ਬੈਡਾਂ ਦੇ ਕੱਪੜੇ ਪਏ ਨੇ, ਚੱਕਦੀ ਆਪਣੇ ਨਾਲ ਤੇ।
ਕੋਈ ਨਹੀਂ, ਕੋਈ ਨੀ, ਪਏ ਰਹਿਣਗੇ, ਪਏ ਰਹਿਣਗੇ, ਪਏ ਰਹਿਣਗੇ, ਕੋਈ ਗੱਲ ਨਹੀਂ।
ਆ ਇੱਧਰ ਰਸੋਈ ਰਸਾਈ ਚੁੱਲ੍ਹੇ ਸਾਰਾ ਕੁਝ ਪ੍ਰਬੰਧ ਉਹਨਾਂ ਦਾ ਹੀ ਕਰਿਆ ਹੋਇਆ ਪਹਿਲਾਂ ਤੋਂ ਪੁਰਾਣਾ ਤਾਂ।
ਉਹਦਾ ਵੀਰੇ ਸਵਰਗਾਂ ਛੱਡ ਕੇ ਗਿਆ, ਪੌਣੇ ਛੇ ਤੋਂ ਅੱਜ ਵਿੱਘਾ ਬਣਾ ਗਿਆ।
ਅੱਛਾ ਜੀ, ਤੇ ਉਹਨਾਂ ਨੂੰ ਕਿੰਨਾ ਕੁ ਟ- ਸਮਾਂ ਹੋ ਗਿਆ ਪੂਰੇ ਹੋਇਆਂ ਨੂੰ ਜੀ?
ਉਹਨਾਂ ਨੂੰ ਵੀਰੇ ਪੰਜਵਾਂ ਸਾਲ ਲੱਗ ਗਿਆ।
ਪੰਜਵਾਂ ਸਾਲ।
ਅੱਛਾ ਜੀ, ਇਹ ਘਰ ਬਾਰ ਉਹੀ ਬਣਾ ਗਏ ਨੇ ਜੀ।
ਹਾਂ ਜੀ, ਉਹੀ ਬਣਾ ਕੇ ਗਏ ਨੇ।
ਇੱਧਰ ਸ਼ਾਟ ਮਾਰ ਲਓ ਜੀ। ਹਾਂ ਠੀਕ ਹੈ ਜੀ, ਧੰਨਵਾਦ ਜੀ। ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ ਮਾਲਕ। ਬਹੁਤ ਵਧੀਆ ਪ੍ਰੋਗਰਾਮ ਬਣਾ ਕੇ ਗਏ ਨੇ ਉਹ।
ਹਾਂ ਜੀ।
ਹਾਂਜੀ,
ਤੇ ਆਹ ਅੰਦਰ ਸਾਰਾ ਘਰ ਪਰਿਵਾਰ ਉਹਨਾਂ ਦੀ।
ਬਹੁਤ ਵਧੀਆ ਇਨਸਾਨ ਤੇ ਉਹ ਨੇਕ ਕਮਾਈ ਦੇ ਨਾਲ ਬਹੁਤ ਕੁਝ ਕਰ ਗਏ ਨੇ। ਚਲ ਆ ਜਾਓ, ਇੱਧਰ ਆ ਜਾਓ।
ਇਹ ਟੋਕਾ ਮਸ਼ੀਨ ਹੈ ਜੀ?
ਹਾਂ ਜੀ, ਟੋਕੇ ਵਾਲੀ ਮਸ਼ੀਨ।
ਮੱਝ ਵੀ ਰੱਖੀ ਹੋਈ ਹੈ?
ਹਾਂ ਜੀ, ਡੰਗਰ ਵੀ ਰੱਖੇ ਨੇ ਵੱਡੇ।
ਬਹੁਤ ਵਧੀਆ ਟੋਕਾ ਮਸ਼ੀਨ ਹੈ। ਤੇ ਆਹ ਫਿਰ ਤੂੜੀ ਵਾਲਾ ਬਣਾ ਕੇ ਜੀ?
ਹਾਂ, ਇਹ ਤੂੜੀ ਵਾਲਾ ਬਣਾ ਕੇ।
ਹਾਲ ਬਹੁਤ ਵੱਡਾ ਹਾਲ।
ਹਾਂ ਜੀ ਹਾਂ, ਦੁੱਖ ਚੱਕ ਗਏ ਸਭ ਕਾਸੇ ਦੇ।
ਅੱਛਾ। ਅੱਛਾ ਜੀ, ਠੀਕ ਹੈ ਜੀ। ਤੇ ਆਹ ਫਿਰ ਆਪਣਾ ਡੰਗਰਾਂ ਦਾ ਬਰਾਂਡਾ ਜੀ?
ਹਾਂ ਜੀ, ਇਹ ਮੈਸਾਂ ਦਾ ਬਰਾਂਡਾ।
ਅੱਛਾ ਜੀ। ਤੇ ਆਹ ਕੀ ਹੈ ਜੀ, ਆਹ ਕੀ ਚੀਜ਼ ਹੈ?
ਇਹ ਇਹ ਮੇਮਣਿਆਂ ਦਾ ਬਾੜਾ ਜੀ।
ਅੱਛਾ ਜੀ, ਮੇਮਨੇ ਅਲੱਗ ਰੱਖਦੇ ਹੋ ਰਾਤ ਨੂੰ ਤੁਸੀਂ?
ਹਾਂ ਜੀ, ਮੇਮਣੇ ਅਲੱਗ ਰੱਖਦੇ ਆ। ਇਹ ਸਿਆਲ ਵਾਲਾ ਬਾੜਾ ਮੇਮਣਿਆਂ ਦਾ।
ਵੀ ਇਹ ਅਲੱਗ ਕਿਵੇਂ ਰੱਖਦੇ ਹੋ ਜੀ ਤੁਸੀਂ?
ਇਹ ਅਲੱਗ ਅਸੀਂ ਵੀ ਬੱਕਰੀਆਂ ਦੇ ਥਣ ਵੱਢਦੇ ਨੇ ਮੇਮਣੇ, ਬੱਕਰੀਆਂ ਮਿੱਧਰ ਦੀਆਂ ਉੱਤੇ ਬਹਿ ਜਾਂਦੀਆਂ ਨੇ ਮੇਮਣੇ ਜਿਹੜੀਆਂ ਹੇਜ ਕਰਦੀਆਂ ਨੇ, ਇਹਨਾਂ 'ਚ ਅਸੀਂ ਅੱਡ ਵਾੜ ਦਿੰਦੇ ਹੁੰਦੇ ਆ।
ਤੇ ਬਾਈ ਇਸਮਾਇਲ ਜੀ ਦਾ ਬਾੜਾ ਬਣਾਇਆ ਹੈ ਮੇਮਨਿਆਂ ਦਾ।
ਆਹ ਨੁਕਤਾ ਦੇ ਕੇ ਗਿਆ ਸੀਗਾ ਵੀ ਜਿਹੜੀ ਤਾਜੀ ਬੱਕਰੀ ਸੂੰਦੀ ਆ ਤਾਂ ਮੇਮਣਾ ਟੋਕਰ, ਇਹ ਮੇਮਣਾ ਥੱਲੇ, ਟੋਕਰਿਆਂ ਥੱਲੇ ਅਸੀਂ ਮੇਮਣੇ ਵਾੜਦੇ ਆ ਜੀ।
ਤੇ ਇਹ ਟੋਕਰੇ ਜੀ, ਇਹ ਹਵਾ ਲੱਗਣ ਨੂੰ ਹੈ ਜੀ?
ਹਾਂ ਜੀ, ਹਾਂ ਜੀ, ਹਾਂ।
ਅੱਛਾ, ਤੇ ਬਹੁਤ ਬੜੇ ਟੋਕਰੇ ਨੇ ਬਾਈ ਇਸਮਾਇਲ ਦੇ। ਆਹਾ ਹਾ ਹਾ, ਬੱਲੇ ਬੱਲੇ ਬੱਲੇ,
ਹਾਂ, ਇਹ ਉਹਦਾ ਪੰਜਾਬੀ ਦੇਸੀ ਜੁਗਾੜ ਕੱਢਿਆ ਹੈ ਜੀ।
ਅੱਛਾ ਜੀ, ਆਹ ਟੋਕਰਾ ਜੀ, ਇਹ ਵੀ ਬਹੁਤ ਵੱਡਾ ਹੈ।
ਹਾਂ ਇਹ ਹਾਂ ਜੀ, ਹਾਂ ਜੀ, ਇਹ ਮੇਮਣੇ ਵਾਲੇ ਨੇ ਸਾਰੇ।
ਅੱਛਾ ਜੀ, ਮੇਮਨੇ ਬੰਦ ਕਰ ਦੇਣਾ ਚ।
ਹਾਂ ਜੀ, ਸਿਆਲ ਦੇ ਮਹੀਨੇ।
ਅੱਛਾ ਜੀ, ਇਹ ਨੁਕਤਾ ਤੁਹਾਡਾ ਅਸੀਂ ਬਹੁਤ ਵਧੀਆ ਦੇਖਿਆ ਜੀ।
ਹਾਂ, ਤਾਜੀ ਬੱਕਰੀ ਸੂੰਦੀ ਆ, ਮੇਮਣੇ ਮਿੱਧ ਦਿੰਦੇ ਨੇ, ਠੰਡ ਦੇ ਵਿੱਚ ਇਕੱਠੇ ਹੋ ਕੇ ਬਹਿ ਜਾਂਦੇ ਨੇ।
ਇਹ ਕਾਹਦੇ ਬਣਦੇ ਨੇ ਜੀ?
ਇਹ ਤੂਤ ਦੀਆਂ ਸਟੀਆਂ ਦੇ ਬਣਦੇ ਨੇ ਜੀ।
ਇਹਨਾਂ ਨੂੰ ਕੌਣ ਬਣਾਉਂਦਾ ਜੀ?
ਇਹਨਾਂ ਨੂੰ ਬਣਾਉਂਦਾ ਗਾ ਝੌਰ, ਜਿਹੜਾ ਉਰੇ ਪਿੰਡ 'ਚ ਟੋਕਰੇ ਬਣਾ ਕੇ ਜਾਂਦਾ, ਉਹ ਝੌਰ ਬਣਾਉਂਦਾ ਜੀ ਇਹਨਾਂ ਨੂੰ।
ਅੱਛਾ ਜੀ, ਅੱਛਾ ਜੀ, ਅੱਛਾ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਦਾ। ਬਾਈ ਦੇ ਘਰੇ ਟੋਕਰੇ ਵੀ ਬਹੁਤ ਵੱਡੇ ਦੇਖੇ ਨੇ ਅਸੀਂ ਅੱਜ, ਤੇ ਬਾਈ ਦੇ ਪ੍ਰੋਗਰਾਮ ਵੀ ਬਹੁਤ ਚੰਗੇ ਨੇ।
ਸਾਬਰਾ ਮੋੜੀ ਪਰਾਂ ਖਿੱਚ ਦੇ, ਮੋੜੀ ਪਰਾਂ ਖਿੱਚ ਦੇ।
ਤੇ ਇੱਧਰ ਵੀ ਆਓ ਜੀ, ਪਰਲੇ ਪਾਸਿਓਂ ਦੀ ਐ ਨਿਕਲ ਜੋ ਇੱਥੋਂ ਦੀ ਜੀ ਦੇ ਗੈਰ ਦਿਖਾਓ ਉਹਨੂੰ ਬਾੜਾ।
ਤੇ ਆਹ ਖੁਰਲੀਆਂ 'ਚ
ਇਹ
ਇਹ ਖੁਰਲੀਆਂ ਨੇ ਜੀ, ਇਹ
ਗਵਾਰਾ।
ਇਹ ਕੀ ਹੈ ਜੀ? ਇਹ ਖੁਰਲੀਆਂ ਨੇ?
ਇਹ ਖੁਰਲੀਆਂ ਨੇ ਜੀ, ਇਹ ਸਿਆਲ 'ਚ ਨੀਰੇ ਵਾਸਤੇ ਬੱਕਰੀਆਂ ਨੂੰ ਗੁਮਾਰੇ ਦਾ ਟੋਕਾ ਪਾਉਂਦੇ ਆ।
ਉਹ ਗਮਾਰੇ ਦਾ ਟੋਕਾ ਕਿੱਥੋਂ ਮਿਲਦਾ ਜੀ?
ਉਹ ਗੁਮਾਰੇ ਦਾ ਟੋਕਾ ਰਾਜਸਥਾਨ ਚੋਂ ਜੀ।
ਅੱਛਾ ਜੀ, ਉਹਨੂੰ ਬਹੁਤ ਖਾਂਦੀਆਂ ਨੇ ਜੀ।
ਬਹੁਤ ਖਾਂਦੀਆਂ ਨੇ ਜੀ।
ਇਹ ਤਾਂ ਮੈਨੂੰ ਲੱਗਦਾ ਵੀ ਕੋਈ ਮਹਿੰਗਾ ਹੀ ਮਿਲਦਾ ਹੋਣਾ ਜੀ।
ਹਾਂ ਜੀ, ਹਾਂ ਹਾਂ ਹਾਂ।
ਅੱਛਾ ਜੀ, ਇਹ ਸਿਆਲ ਚ ਕਾਹਤੋਂ ਪਾਉਂਦੇ ਹੋ ਜੀ ਤੁਸੀਂ?
ਹਾਂ ਜੀ, ਇਹ ਸਿਆਲ ਦੇ ਵਿੱਚ ਐ ਵੀ ਬੱਕਰੀ ਭੁੱਖੀ ਬਾਹਰ ਵੀ ਰਹਿ ਜਾਂਦੀ ਆ, ਠੱਕਾ ਚੱਲਦਾਗਾ, ਬਾਹਰੇ ਹਵਾ ਲੱਗਦੀ ਆ, ਨਹੀਂ ਵੀ ਘੱਟ ਰਾਜਦੀਆਂ ਨੇ ਤਾਂ ਆ ਕੇ ਘਰੇ ਕੋਟਾ ਪੂਰਾ ਕਰ ਲੈਂਦੀਆਂ ਨੇ ਆਪਦਾ।
ਅੱਛਾ ਜੀ, ਅੱਛਾ ਜੀ। ਉਹ ਕੀ ਪਿਆ ਜੀ ਤੁਹਾਡੇ ਬਾੜੇ ਦੇ ਵਿੱਚ, ਉਹ ਬਾਂਸ ਜਿਹਾ ਲੰਬਾ?
ਇਹ ਸਟੀਆਂ ਨੇ ਜੀ ਢਾਂਗੀ ਉਹਨਾਂ ਵਾਲੀਆਂ,
ਅੱਛਾ, ਇਹ ਢਾਂਗੀ ਦਾ ਕੀ ਕਰਦੇ ਹੋ ਤੁਸੀਂ ਫਿਰ ਮਤਲਬ?
ਢਾਂਗੀ ਨਾਲ ਬਾਹਰ ਦਰਖਤ ਸਾਂਗਦੇ ਆ ਜੀ, ਉੱਤੇ ਵੀ ਚੜ੍ਹਦੇ ਆ ਇਹਦੇ ਨਾਲ ਦਰਖਤਾਂ ਦੇ ਉੱਤੇ।
ਅੱਛਾ ਜੀ, ਅੱਛਾ ਜੀ,
ਆ ਪੱਖੇ ਲਾ ਕੇ ਰੱਖਦੇ ਆ ਬੱਕਰੀਆਂ ਨੂੰ ਵੀ ਗਰਮੀ ਨਾ ਲੱਗੇ।
ਮਤਲਬ ਫਿਰ ਪੌੜੀ ਦੀ ਕੋਈ ਲੋੜ ਨਹੀਂ ਤੁਹਾਨੂੰ?
ਨਾ ਜੀ ਨਾ, ਪੌੜੀ ਦੀ ਸਾਨੂੰ ਕੋਈ ਲੋੜ ਨਹੀਂ, ਨਾ ਰੱਸੇ ਦੀ, ਸਾਡੀ ਤਾਂ ਆਹੀ, ਸਾਡੀ ਇਹੀ ਸਭ ਕੁਛ ਆ,
ਅੱਛਾ ਜੀ, ਇਹੀ ਤੁਹਾਡੀ ਪੌੜੀ ਹੈ।
ਇਹੀ ਪੌੜੀ ਆ ਸਾਡੀ ਤਾਂ। ਹਾਂ ਜੀ, ਇਹਦੇ ਨਾਲ ਕਿਤੇ ਦੀ ਕਿਤੇ ਵਗ ਜਾਓ।
ਆਹਾ ਹਾ ਹਾ, ਬਾਈ ਦੇ ਬੜੇ ਬੜੇ ਸੰਦ ਨੇ, ਬਹੁਤ ਵਧੀਆ ਸੰਦ ਨੇ।
ਆਹ ਢਾਂਗੇ ਬੜੇ ਲੰਬੇ, ਕਿੱਥੋਂ ਮਿਲੇ ਨੇ ਜੀ ਇਹ?
ਇਹ ਮਿਲੇ ਜੀ ਬਾਹਰੋਂ ਵੱਢ ਕੇ ਲਿਆਂਦੇ ਨੇ ਬਾਂਸ ਚ, ਉਹ ਬਾਂਸ ਲਾਇਆ ਹੈਗਾ ਉਸੇ ਦਾ। ਸਾਨੂੰ ਤਾਂ ਉਹ ਸਵਰਗਾਂ 'ਚ ਛੱਡ ਕੇ ਗਿਆ, ਲੁਧਿਆਣੇ ਤੋਂ ਲਿਆ ਕੇ ਜੜ ਉਰੇ ਲਾ ਕੇ ਗਿਆ ਸਾਨੂੰ ਬਾਂਸ ਦੀ।
ਅੱਛਾ ਜੀ, ਆ ਵੀ ਇਹੀ ਹੈ ਜੀ।
ਹਾਂ, ਕਹਿੰਦਾ ਤੁਹਾਨੂੰ ਦੂਰ ਨਾ ਜਾਣਾ ਪਏ। ਹਾਂ ਜੀ, ਇਹ ਵੀ ਇਹੀ ਆ।
ਅੱਛਾ ਜੀ, ਮਤਲਬ ਫਿਰ ਐਂ ਤਾਹਾਂ ਦਰਖਤ ਤੇ ਫਸਾ ਕੇ ਤੁਸੀਂ ਉੱਤੇ ਚੜ੍ਹਦੇ ਹੋ,
ਹਾਂ ਜੀ, ਦਾਤੀ ਫਸਾ ਕੇ ਬੰਨ ਕੇ ਇਹਦੇ ਉੱਤੇ ਫਸਾ ਕੇ ਉੱਤੇ ਚੜ ਜਾਂਦੇ ਆ।
ਤੁਹਾਨੂੰ ਡਿੱਗਣ ਦਾ ਕੋਈ ਖਤਰਾ ਨਹੀਂ।
ਕੋਈ ਖਤਰਾ ਨਹੀਂ ਜੀ, ਇਹ ਨਹੀਂ ਲੱਕੜ ਦੀ ਟੋਚਨ ਟੁੱਟ ਜੂ ਪਰ ਦਾਤੀ ਨਹੀਂ ਦਰਖਤ 'ਚ ਲੱਕੜ ਦੀ।
ਬਾਈ ਇਸਮਾਇਲ ਜੀ ਦੇ ਬਹੁਤ ਵਧੀਆ ਕੰਮ ਕਰੇ ਹੋਏ ਨੇ ਤਕੜੇ, ਤੇ ਬਾਈ ਇਸਮਾਇਲ ਜੀ ਨੇ ਬਹੁਤ ਵਧੀਆ ਬਾੜਾ ਪ੍ਰੋਗਰਾਮ ਵਧੀਆ ਬਣਾਇਆ ਹੈ ਤੇ ਬਹੁਤ ਬਹੁਤ ਅੱਛੇ ਕੰਮ ਕਰ ਗਏ ਨੇ ਉਹ।
ਹਾਂ ਹਾਂ, ਆ ਦੋ ਮੇਰੀਆਂ ਤਾਂ ਵਧੀਆ ਬੂਟਿਆਂ ਦਾਤਾਂ ਦੇ ਰੱਬ ਦੀਆਂ ਦਿੱਤੀਆਂ, ਇਹਨਾਂ ਦੇ ਵੀ ਕਰਦੇ ਕੰਮ।
ਤੇ ਮੇਰੇ ਮਾਲਕ ਤੰਦ ਤੰਦਰੁਸਤੀ ਉਹੀ ਚੀਜ਼ ਹੈ, ਸੇਮ ਕਾਪੀ ਹੈ।
ਇਹ ਇਹ ਮੈਂ ਨਾ ਜੀ ਸਾਡਾ ਲਾਣੇਦਾਰ ਮੁੜ ਕੇ ਆਇਆ ਬੰਦਾ। ਹਾਂ ਜੀ, ਸੇਮ ਜੀ ਸੇਮ।
ਚਲੋ ਆਓ ਜੀ, ਇੱਧਰ ਆਓ।
ਇਹ ਸਮੈਲ ਜੀ ਦਾ ਪੋਤਾ ਜੀ।
ਹਾਂ ਜੀ, ਇਹ ਪੋਤਾ ਜੀ, ਆਹ ਬੜਾ ਪੋਤਾ ਜੀ ਉਹਦਾ।
ਸਮੈਲ ਜੀ ਦਾ ਪੋਤਾ ਹੈ ਜੀ ਇਹ, ਇਹ ਸਮੈਲ ਦਾ ਬੜਾ ਪੋਤਾ ਹੈ।
ਹਾਂ ਜੀ, ਆਹ ਛੋਟਾ ਪੋਤਾ।
ਅੱਛਾ ਜੀ, ਅੱਛਾ, ਉਹਨਾਂ ਆ ਜਾਓ ਜੀ। ਅੱਛਾ ਜੀ, ਰਾਤ ਅੱਛਾ ਜੀ, ਬਹੁਤ ਬਹੁਤ ਵਧੀਆ ਪ੍ਰੋਗਰਾਮ ਹੈ ਭਾਈ।
ਹਾਂ ਜੀ, ਆਉਂਦੀਆਂ ਤਾਂ ਉਰੇ ਵਿਹੜੇ 'ਚ ਬਹਿ ਜਾਂਦੀਆਂ ਨੇ ਜੀ, ਗਰਮੀ ਹੁੰਦੀ ਆ, ਬਾਹਰੋਂ ਆਉਂਦੀਆਂ ਨੇ ਬੱਕਰੀਆਂ।
ਅੱਛਾ ਜੀ, ਆ ਆ ਕੁੱਤੇ ਕਿੱਥੋਂ ਲਏ ਹੋ ਜੀ ਤੁਸੀਂ?
ਇਹ ਕੁੱਤੇ ਲੈ ਕੇ ਆਏ ਜੀ ਅਸੀਂ ਰਾਣਾ ਸਾਹਿਬ ਕੋਲੋਂ।
ਇਹ ਕਿਹੜੀ ਨਸਲ ਹੈ ਜੀ?
ਇਹ ਜੀ ਪੈਂਟਰਾ ਪੰਜਾਬੀ 'ਚ ਕਹਿੰਦੇ ਇਹਨਾਂ ਨੂੰ।
ਇੱਕ ਉਹ ਬੈਠਾ ਜੀ ਅੰਦਰ,
ਇਹ ਦੋ ਹੀ ਨੇ ਜੀ, ਭੈਣ ਭਾਈ ਨੇ, ਇਹ ਇੱਕੋ ਨਸਲ ਦੇ ਨੇ ਜੀ।
ਇਹ ਜੀ ਇੱਕੋ ਹੀ ਨਸਲ ਦੇ ਨੇ। ਅੱਛਾ ਜੀ,
ਇਹ ਸਮਾਇਲ ਦੇ ਦੋ ਤਿੰਨ ਤੋਰੇ ਨੇ ਜੀ,
ਅੱਛਾ ਜੀ, ਸਮੈਲ ਦੇ ਦੋ ਤੇ ਨੇ, ਮਤਲਬ ਗਿਫਟ ਤੋਰਿਆ।
ਗਿਫਟ ਤੋਰੇ।
ਜੀ ਹੁਣ ਆਪਾਂ ਸਮੈਲ ਜੀ ਦੀਆਂ, ਜੋ ਕਿ ਉਹ ਆਪ ਜਾ ਕੇ ਪਾਕਿਸਤਾਨ ਚੋਂ ਗਾਨੀਆਂ ਲਿਆਏ ਸੀ, ਤੇ ਹੁਣ ਤੱਕ ਉਹਨਾਂ ਦੇ ਸਾਰੇ ਪਰਿਵਾਰ ਨੇ ਇਹ ਗਾਨੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ, ਜੋ ਕਿ ਅੱਜ ਆਪਣੇ ਪੰਜਾਬ 'ਚ ਨਹੀਂ ਮਿਲਦੀਆਂ ਇਹ ਲਹਿਰੀਏ ਵਾਲੀਆਂ ਗਾਨੀਆਂ, ਜੋ ਕਿ ਪੁਰਾਣੇ ਪਟੇ ਜਿਨ੍ਹਾਂ ਨੂੰ ਤੇਲ ਲਾ ਕੇ ਨਰਮ ਹੋ ਜਾਂਦੇ ਨੇ।
ਹਾਂਜੀ,
ਅੱਜ ਦੇ ਸਮੇਂ 'ਚ ਐਸਾ ਚਮੜਾ ਵੀ ਨਹੀਂ ਮਿਲਦਾ।
ਨਹੀਂ ਮਿਲਦਾ ਜੀ।
ਤੇ ਇਹੋ ਜਿਹੀਆਂ ਮੋਤੀਆਂ ਵਾਲੀਆਂ ਪੁਰਾਣੇ ਆਹ ਪਿੱਤਲ ਦੇ ਸਾਰਾ ਸਮਾਨ ਬਾਈਆਂ ਕੋਲ ਅੱਜ ਵੀ ਗਾਨੀਆਂ ਪਾ ਕੇ ਮੇਲਿਆਂ 'ਚ ਜਾਂਦੇ ਨੇ ਜਦੋਂ, ਤੇ ਸਾਰੇ ਪ੍ਰਸ਼ੰਸਾ ਕਰਦੇ ਨੇ ਵੀ ਇਹੋ ਜਿਹੀਆਂ ਗਾਨੀਆਂ ਕਿਤੇ ਨਹੀਂ ਮਿਲਦੀਆਂ ਅੱਜ ਦੇ ਟਾਈਮ 'ਚ। ਤੇ ਇਹਨਾਂ ਤੋਂ ਵੀ ਪੁੱਛਦੇ ਆ ਵੀ ਕਿੰਨੇ ਕੁ ਚਿਰ ਦੀਆਂ ਨੇ ਇਹ ਇਹ ਗਾਨੀਆਂ ਆਪਣੇ ਕੋਲ,
ਇਹ ਗਾਨੀਆਂ ਨੂੰ ਸਾਡੇ ਲੱਗਦਾ ਚਾਲੀ ਸਾਲ ਹੋ ਗਏ ਜੀ,
ਤੇ ਇਹ ਕਿੱਥੋਂ ਆਪਣੇ ਉਰੇ ਹੀ ਖਰੀਦੀਆਂ ਜਾਂ ਕਿਤੋਂ ਆਪ ਜਾ ਕੇ ਲਿਆਈ ਤੀ ਜੀ?
ਪਾਕਿਸਤਾਨ ਚੋਂ ਜੀ। ਇਹ ਸਾਡਾ ਲਾਣੇਦਾਰ ਜਾਂਦਾ ਸੀ, ਉਹ ਲੈ ਕੇ ਆਉਂਦਾ ਸੀ ਉਧਰ, ਉਹਦਾ ਮਾਮਾ ਸੀ, ਉਹਨੂੰ ਮਿਲਣ ਜਾਂਦਾ ਸੀ ਤੇ ਗਾਨੀਆਂ ਲੈ ਆਉਂਦਾ ਸੀ।
ਹਾਂਜੀ। ਅੱਛਾ ਜੀ, ਉਹ ਵੀ ਅੱਜ ਵੀ ਰਿਸ਼ਤੇਦਾਰ ਹੈਗੇ ਨੇ ਆਪਣੇ ਉੱਧਰ ਪਾਕਿਸਤਾਨ 'ਚ?
ਹਾਂ ਜੀ, ਹੈਗੇ ਨੇ ਜੀ।
ਅੱਛਾ ਜੀ। ਤੇ ਬਾਈ ਰਾਜੂ, ਤੇਰਾ ਕੀ ਕਹਿਣਾ ਇਹ ਗਾਨੀਆਂ ਬਾਰੇ?
ਸਤਿ ਸ੍ਰੀ ਅਕਾਲ ਜੀ। ਇਹ ਗਾਨੀਆਂ ਬਹੁਤ ਵਧੀਆ ਨੇ ਜੀ, ਕਿਉਂਕਿ ਜਦ ਬਾਈ ਇਸਮਾਇਲ ਲਵੇ ਮੈਂ ਨਿੱਕਾ ਨਿੱਕਾ ਜਿਹਾ ਹੁੰਦਾ ਆਉਂਦਾ ਹੁੰਦਾ ਸੀ, ਮੇਲਿਆਂ ਮੂਲਿਆਂ 'ਚ ਇਕੱਠੇ ਹੋ ਜਾਂਦੇ ਤਾਂ ਮੇਰਾ ਬਹੁਤ ਪਿਆਰ ਕਰਦੇ ਬਾਈ ਇਸਮਾਇਲ ਹੋਰੀ। ਤੇ ਛੋਟੀ ਲੜਤ ਵਾਲਾ ਰੋਡਾ ਬਾਈ ਸਾਨੂੰ ਮਿਲਦਾ ਹੁੰਦਾ ਮੇਲੇ ਦੇ ਵਿੱਚ। ਅਲੀ ਸ਼ੇਰ ਅਸਮੇ ਦਾ ਭਾਈ ਕਾਲੀ ਪੱਗ ਵਾਲਾ, ਉਹ ਵੀ ਸਾਡਾ ਬੜਾ ਸਤਿਕਾਰ ਪਿਆਰ ਕਰਦਾ ਸੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਅੱਜ ਉਹ ਇਨਸਾਨ ਕਿਤੇ ਬੈਠੇ ਸਵਰਗਾਂ ਦੇ ਵਿੱਚ ਸੁਣਦੇ ਹੋਣੇ ਨੇ ਮੇਰੀਆਂ ਗੱਲਾਂ।
ਹਾਂ ਜੀ, ਹਾਂ ਜੀ,
ਤਿੰਨੇ ਬਾਈਆਂ ਦੀ ਰੂਹ ਨੂੰ ਮਾਲਕ ਸ਼ਾਂਤੀ ਬਖਸ਼ੇ।
ਹਾਂ ਜੀ,
ਤੇ ਅੱਜ ਸਾਡੇ ਬਾਈ ਮੰਗਾ ਜੀ ਦੀ ਬਦੌਲਤ ਅਸੀਂ ਇਸਮਾਇਲ ਜੀ ਦੇ ਘਰ ਪਹੁੰਚੇ ਹਾਂ ਤੇ ਇਹਨਾਂ ਗਾਨੀਆਂ ਦੀ ਵੀਡੀਓ ਬਣਾਉਣ ਆਏ ਹਾਂ ਅਸੀਂ।
ਹਾਂ ਜੀ,
ਗਾਨੀਆਂ ਮੇਰੇ ਬਾਈ ਮੰਗਾ ਜੀ ਨੂੰ ਬਹੁਤ ਵਧੀਆ ਲੱਗੀਆਂ ਕਾਦਰ ਦੇ ਵਿੱਚ ਬੈਠੇ ਨੂੰ, ਤੇ ਨੂਰਪੁਰਾ ਪਿੰਡ ਹੈ ਉਹਦਾ, ਨੂਰ ਮਹਿਲ ਪਿੰਡ ਹੈ ਉਹਦਾ, ਮੈਂ ਭੁੱਲ ਗਿਆ ਤੀ ਜੀ,
ਨੂਰ ਮਹਿਲ,
ਹਾਂ
ਨਕੋਦਰ ਲਵੇ।
ਨਕੋਦਰ ਦੇ ਇਲਾਕੇ 'ਚ, ਜ਼ਿਲ੍ਹਾ ਫਿਲੌਰ।
ਹਾਂ ਹਾਂ ਜੀ,
ਤੇ ਬਾਈ ਮੰਗਾ ਜੀ ਬਹੁਤ ਵਧੀਆ ਉਹਨਾਂ ਦਾ ਪਿਆਰ ਸਤਿਕਾਰ ਕਰਦੇ ਨੇ।
ਹਾਂ ਜੀ।
ਤੇ ਚੋਮੋ ਵਾਲਾ ਬਾਈ ਮਲਕੀਤ ਜੀ ਉਹਨਾਂ ਦੇ ਘਰ ਜਾ ਕੇ ਆਏ ਨੇ, ਬਾਈ ਇਸਮਾਇਲ ਜੀ ਵੀ ਉਹਨਾਂ ਦੇ ਘਰ ਜਾ ਕੇ ਆਏ ਨੇ।
ਹੂੰ।
ਕਾਲੀ ਪੱਗ ਵਾਲਾ ਅਲੀ ਸ਼ੇਰ ਬਾਈ ਅਸਮੇ ਦਾ ਭਾਈ, ਉਹ ਵੀ ਜਾ ਕੇ ਆਇਆ ਉਹਨਾਂ ਦੇ ਘਰ। ਤੇ ਆ ਗਾਨੀਆਂ ਦੇ ਲਵੇ ਸ਼ਾਟ ਮਾਰੋ ਜੀ ਬਾਈ ਮੰਗਾ ਜੀ ਦੇ, ਤਾਈਂ ਉਹਦੇ ਕੰਨਾਂ ਤੱਕ ਆਵਾਜ਼ ਪਹੁੰਚੇ।
ਉਸ ਆਪਾਂ ਮੈਂ ਤੁਹਾਨੂੰ ਦੱਸੂਗਾ ਪਾਕਿਸਤਾਨ ਦੇ ਵਿੱਚ ਲਾਣੇਦਾਰ ਦੀ ਰਿਸ਼ਤੇਦਾਰੀ ਬਾਰੇ।
ਤੇ ਮਿੱਤਰੋ, ਯਾਰ ਯਾਰਾਂ ਦੇ ਯਾਰ ਹੁੰਦੇ ਨੇ ਤੇ ਬੱਕਰੀਆਂ ਵਾਲੇ ਬੱਕਰੀਆਂ ਵਾਲਿਆਂ ਦੇ ਯਾਰ ਹੁੰਦੇ ਨੇ।
ਸਹੀ ਹੈ ਜੀ, ਬੇਸ਼ੱਕ ਜੀ।
ਤੇ ਬਾਈ ਇਸ਼ਕ ਕਮਾਉਣਾ ਸੋਨੇ ਵਰਗਾ, ਇਸ਼ਕ ਕਮਾਉਣਾ ਸੋਨੇ ਵਰਗਾ, ਯਾਰ ਬਣਾਉਣੇ ਹੀਰੇ, ਕਿਸੇ ਬਾਜ਼ਾਰ 'ਚ ਮੁੱਲ ਨਹੀਂ ਮਿਲਦੀ ਮੇਰੇ ਯਾਰ ਸਮੈਲ ਦੀ ਇਹ ਤਸਵੀਰ ਏ, ਸਮੈਲ ਦੀ ਇਹ ਤਸਵੀਰ ਏ।
ਹੀਰੇ। ਬੇ ਬੇਸ਼ੱਕ, ਬੇਸ਼ੱਕ।
ਇਸ਼ਕ ਕਮਾਉਣਾ ਸੋਨੇ ਵਰਗਾ, ਯਾਰ ਬਣਾਉਣੇ ਹੀਰੇ, ਕਿਸੇ ਬਾਜ਼ਾਰ 'ਚ ਮੁੱਲ ਨਹੀਂ ਮਿਲਦੀ, ਉਹ ਤੂੰ ਮੇਰੇ ਯਾਰ ਸਮੈਲ ਦੀ ਇਹ ਤਸਵੀਰ ਏ।
ਹਾਂ ਹੀਰੇ। ਸਹੀ ਹੈ ਗੱਲ, ਉਹਦੀ ਘਾਟ ਤਾਂ ਸਾਨੂੰ ਵੀ ਰੜਕੂ ਸਾਰੀ ਉਮਰ, ਸਾਰੀ ਉਮਰ ਉਹਦੀ ਘਾਟ ਰੜ।
ਸਾਰਿਆਂ ਨੂੰ ਹੀ ਰੜਕਦੀ ਹੈ ਜੀ, ਅੱਜ ਕੱਲ੍ਹ ਸਾਰੇ ਯਾਦ ਕਰਦੇ ਨੇ ਉਹਨਾਂ ਨੂੰ, ਕਿਉਂਕਿ ਉਹੋ ਜਿਹੇ ਇਨਸਾਨ ਅੱਜ ਦੇ ਟਾਈਮ 'ਚ ਬਣਨਾ ਬਹੁਤ ਔਖੇ ਨੇ।
ਲਾਣੇਦਾਰ ਦੇ ਉਸੀ ਉਧਰ ਵੀ ਕੀ ਰਿਸ਼ਤੇਦਾਰੀ ਸੀ ਪਾਕਿਸਤਾਨ ਦੇ ਵਿੱਚ।
ਉਹਨਾਂ ਦੀ ਵੀ ਰਿਸ਼ਤੇਦਾਰੀ ਕੀ ਤੀ ਜੀ ਆਪਣੇ ਉੱਧਰ ਪਾ?
ਉਧਰ ਉਹਦਾ ਮਾਮਾ ਰਹਿੰਦਾ ਸੀ ਵੀਰੇ।
ਅੱਛਾ ਜੀ,
ਇੱਧਰ ਉਹ ਪਾਕਿਸਤਾਨ ਜਦੋਂ ਜਾਂਦਾ ਤਾਂ ਇੱਧਰਲੀਆਂ ਇੰਡੀਆ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਉਹ ਲੈ ਕੇ ਜਾਂਦਾ। ਇੱਕ ਜੌਣਾ ਮੋੜ ਦੀ ਫਿਲਮ ਉਧਰ ਉਹਦੀ ਇੰਨੀ ਪਸੰਦ ਆਈ, ਲੈ ਕੇ ਗਿਆ ਇੱਧਰੋਂ ਉਹ।
ਅੱਛਾ ਜੀ,
ਉਧਰੋਂ ਫਿਰ ਮੇਰੇ ਮਾਮੇ ਨੇ ਗਾਨੀਆਂ ਭੇਜੀਆਂ ਉਹਨੂੰ।
ਠੀਕ ਹੈ ਜੀ।
ਉਹਨਾਂ ਦੇ ਮਾਮਾ ਸੀਗਾ, ਉਹਨਾਂ ਦੀ ਤਾਂ ਡੈਥ ਹੋ ਗਈ ਉਹਨਾਂ ਦੇ ਵੀ, ਉਹਦਾ ਮਾਮੇ।
ਤੇ ਵੀ ਉਹ ਪਹਿਲਾਂ ਜਦੋਂ ਹੱਲਿਆਂ ਗੱਲਿਆਂ ਤੋਂ ਇੱਧਰ ਹੀ ਗਏ ਹੋਏ ਨੇ ਜੀ ਆਪਣੇ?
ਹਾਂ ਜੀ, ਇੱਧਰੋਂ ਗਏ ਨੇ ਹੱਲਿਆਂ ਦੇ ਵਿੱਚ।
ਅੱਛਾ ਜੀ, ਵੀ ਉਹ ਇੱਧਰੋਂ ਗਏ ਹੋਏ ਨੇ ਆਪਣੇ, ਵੀ ਉਹਨਾਂ ਨੂੰ ਮਿਲਣ ਜਾਂਦੇ ਹੁੰਦੇ ਸੀ ਪਾਕਿਸਤਾਨ 'ਚ ਸਪੈਸ਼ਲ, ਫਿਰ ਉੱਧਰੋਂ ਇਹ ਗਾਨੀਆਂ ਲਿਆਈ ਤੀ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਹਾਂ ਜੀ,
ਤੇ ਦੇਖ ਸਕਦੇ ਹੋ ਬਾਈਆਂ ਨੇ ਦੱਸਿਆ ਕਿ ਉੱਧਰ ਅੱਜ ਵੀ ਰਿਸ਼ਤੇਦਾਰੀਆਂ ਉਹਨਾਂ ਦੀਆਂ।
ਤੇ ਬਾਈ ਮੰਗਾ ਜੀ ਨੂੰ ਮੇਰੀ ਬਹੁਤ ਬਹੁਤ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ, ਤੇ ਬਾਈ ਚੋਮੋ ਵਾਲੇ ਮਲਕੀਤ ਜੀ ਨੂੰ ਮੇਰੀ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ।
ਹਾਂ ਜੀ।
ਤੇ ਮੇਰੇ ਬਾਈ ਸਵਰਗਾਂ 'ਚ ਬੈਠੇ ਸੁਣਦੇ ਹੋਣੇ ਕਿਤੇ ਸਮੈਲ ਵਰਗੇ। ਤੇ ਮੇਰਾ ਬਾਈ ਲੱਤ ਤੋਂ ਛੋਟੀ ਵਾਲਾ ਰੋਡਾ ਤੇ ਮਲਕੀਤ ਜੀ ਬਾਈ ਤਾਂ ਹਜੇ ਜਿਉਂਦੇ ਨੇ, ਰੱਬ ਉਹਨਾਂ ਨੂੰ ਭਾਗ ਲਾਵੇ, ਚਾਰ ਚੰਦ ਲਾਵੇ ਇਹਨਾਂ ਦੀਆਂ ਗੱਲਾਂ ਨੂੰ, ਤੇ ਬਾਈ ਨੂੰ ਉਹਦੀ ਰੂਹ ਨੂੰ ਸ਼ਾਂਤੀ ਦੇਵੇ ਪ੍ਰਮਾਤਮਾ, ਦਿਨ ਦੁੱਗਣੀ ਰਾਤ ਚੌਗਣੀ ਹੋਵੇ ਇਹਨਾਂ ਦੇ ਪਰਿਵਾਰ ਨੂੰ।
ਆਹੋ। ਸਵਾਬ ਬਖਸ਼ੇ ਅੱਲਾ ਪਾਕ।
ਸਤਿ ਸ੍ਰੀ ਅਕਾਲ।
ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ, ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ ਵੀਡੀਓ, ਤੇ ਜੇਕਰ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।